ਵਾਕਈ ਤੁਸੀਂ ਤੀਹ ਤੋਂ ਉੱਤੇ ਕੰਟਰੀਆਂ ਘੁੰਮੇ?
ਹਾਂਜੀ, ਮੈਂ ਤੀਹ ਤੋਂ ਪਲੱਸ ਹੀ ਹੋ ਗਿਆ ਜੀ ਕੰਟਰੀ ਮੇਰੇ।
ਕੀ ਕਿਹੜੀ?
ਦੋ ਹਜ਼ਾਰ ਸੱਤ ਦੇ ਵਿੱਚ ਨਾ, ਤੁਹਾਨੂੰ ਯਾਦ ਹੋਣਾ ਸ਼ਾਇਦ ਵੀ ਕਾਫੀ ਲੋਕ ਨਾ ਆਸਟ੍ਰੇਲੀਆ ਚਲੇ ਗਏ ਸੀ ਸਟੱਡੀ ਵੀਜ਼ੇ ਦੇ ਉੱਤੇ, ਤੇ ਮੇਰੇ ਕਾਫੀ ਕਸਟਮਰ ਜਿਹੜਾ ਸੀ ਨਾ, ਪੰਜਾਹ ਟੂ ਸੱਠ ਪਰਸੈਂਟ ਮੇਰਾ ਕਸਟਮਰ ਮੂਵ ਕਰ ਗਿਆ ਸੀ ਆਸਟ੍ਰੇਲੀਆ 'ਚ। ਤੇ ਮੈਂ ਬੜਾ ਨਾ ਮਤਲਬ ਪਰੇਸ਼ਾਨ ਜਿਹੀ ਸੀ ਵੀ ਹਰ ਮਾੜੇ ਤੋਂ ਮਾੜਾ ਬੰਦਾ ਵੀ ਆਸਟ੍ਰੇਲੀਆ ਚਲਾ ਗਿਆ ਤੇ ਕਿਉਂ ਨਾ ਮੈਂ ਵੀ ਜਾਇਆ ਜਾਵਾਂ। ਜਿਹੜੇ ਕੰਟਰੀ ਜਿੱਥੇ ਜਿੱਥੇ ਸੋਚਿਆ ਨਾ, ਉੱਥੇ ਉੱਥੇ ਮੈਂ ਪਹੁੰਚਦਾ ਗਿਆ ਤੇ ਰੱਬ ਵੱਲੋਂ ਮਾਇਆ ਦੀ ਵੀ ਕੋਈ ਕਮੀ ਨਹੀਂ ਆਈ ਤੇ ਬੜੇ ਥੋੜ੍ਹੇ ਜਿਹੇ ਪੈਸਿਆਂ ਦੇ ਵਿੱਚ ਹੀ ਮੈਂ ਪਹੁੰਚਦਾ ਰਿਹਾ। ਮੇਰਾ ਨਾਮ ਉਪਕਾਰ ਸਿੰਘ ਹੈ ਜੀ।
ਸਰਦਾਰ ਸਿੰਘ ਜੀ, ਜਾਣਨਾ ਚਾਹਾਂਗੇ ਸਭ ਤੋਂ ਪਹਿਲਾਂ ਕਿ ਵਾਕਈ ਤੁਸੀਂ ਤੀਹ ਤੋਂ ਉੱਤੇ ਕੰਟਰੀਆਂ ਘੁੰਮੇ?
ਹਾਂਜੀ, ਮੈਂ ਤੀਹ ਤੋਂ ਪਲੱਸ ਹੀ ਹੋ ਗਿਆ ਜੀ ਕੰਟਰੀ ਮੇਰੇ।
ਕੀ ਕਿਹੜੀ ਕਿਹੜੀ ਕੰਟਰੀ ਵੈਸੇ ਘੁੰਮੇ ਨਾਮ?
ਬੰਗਲਾਦੇਸ਼, ਥਾਈਲੈਂਡ, ਮਲੇਸ਼ੀਆ, ਇੰਡੋਨੇਸ਼ੀਆ ਨੂੰ ਮੈਂ ਟਰਾਂਜ਼ਿਟ ਹੀ ਕੀਤਾ ਸੀ, ਇਸ ਕਰਕੇ Laos, Cambodia, Hong Kong, Macau, China, Vietnam, South Korea, ਫਿਰ Kazakhstan, Russia, Turkey, South Africa, then Dubai, Pakistan, Nepal, ਉਸ ਤੋਂ ਬਾਅਦ ਕਹਿ ਲਓ ਵੀ ਇਥੋਪੀਆ, ਕਤਰ, ਸੋ ਹੋਰ ਵੀ ਕਾਫੀ ਇਸ ਤਰ੍ਹਾਂ ਕੰਟਰੀ ਮੈਂ, ਚਾਈਨਾ, ਤੇ ਸਾਰੇ ਕੰਟਰੀ ਘੁੰਮਿਆ।
ਅੱਛਾ, ਵਿੱਚ ਤੁਸੀਂ ਇਹੋ ਜਿਹੇ ਨਾਂ ਲੈ ਲਏ ਜਿਨ੍ਹਾਂ ਬਾਰੇ ਤੇ ਸਾਨੂੰ ਵੀ ਨਹੀਂ ਪਤਾ ਹੈ ਕਿ ਕੰਟਰੀ ਦੇ ਵਿੱਚ। ਤੇ ਭਾਜੀ, ਸਬੱਬ ਕਿੱਦਾਂ ਬਣਿਆ ਇੱਕਦਮ ਹੀ ਇੰਨੀਆਂ ਕੰਟਰੀਆਂ ਦੇ ਵਿੱਚ ਜਾਣ ਦਾ, ਮਨ 'ਚ ਕਿੱਦਾਂ ਵਿਚਾਰ ਆਇਆ?
ਸਬੱਬ ਸਾਰੇ ਇਹ ਆ ਵੀ ਸ਼ੁਰੂ ਤੋਂ ਨਾ ਮੇਰੇ ਦਿਮਾਗ 'ਚ ਸੀ ਵੀ ਮੈਂ ਫੋਰਨ 'ਚ ਹੀ ਸੈਟਲ ਹੋਣਾ, ਪਰ ਹੋਇਆ ਇਸ ਤਰ੍ਹਾਂ ਵੀ ਇੱਥੇ ਫਿਰ ਇੱਕ ਦੋ ਵਾਰੀ ਮੈਂ ਅਪਲਾਈ ਕੀਤਾ ਪਹਿਲੇ ਤੇ ਉਦੋਂ ਮੈਨੂੰ ਵੀਜ਼ਾ ਨਹੀਂ ਮਿਲਿਆ। ਦੋ ਹਜ਼ਾਰ ਚਾਰ ਤੋਂ ਪਹਿਲੇ ਦੀ ਗੱਲ ਆ। ਦੋ ਹਜ਼ਾਰ ਪੰਜ ਦੇ ਵਿੱਚ ਨਾ ਮੇਰੀ ਮੈਰਿਜ ਹੋ ਗਈ ਤੇ ਉਸ ਤੋਂ ਬਾਅਦ ਮੈਂ ਇੱਥੇ ਬਿਜ਼ਨਸ ਖੋਲ੍ਹ ਲਿਆ। ਮੇਰਾ ਥੀਸਿਸ ਤੇ ਰਿਸਰਚ ਦਾ, ਪ੍ਰਿੰਟਿੰਗ ਦਾ ਬਿਜ਼ਨਸ ਆ। ਅਸੀਂ ਪੀ ਐਚ ਡੀ ਥੀਸਿਸ ਵਗੈਰਾ ਬਣਾਉਂਦੇ ਹਾਂ। ਉਹ ਦੋ ਹਜ਼ਾਰ ਸੱਤ ਦੇ ਵਿੱਚ ਨਾ, ਤੁਹਾਨੂੰ ਯਾਦ ਹੋਣਾ ਸ਼ਾਇਦ ਵੀ ਕਾਫੀ ਲੋਕ ਨਾ ਆਸਟ੍ਰੇਲੀਆ ਚਲੇ ਗਏ ਸੀ ਸਟੱਡੀ ਵੀਜ਼ੇ ਦੇ ਉੱਤੇ, ਤੇ ਮੇਰੇ ਕਾਫੀ ਕਸਟਮਰ ਜਿਹੜਾ ਸੀ ਨਾ, ਪੰਜਾਹ ਟੂ ਸੱਠ ਪਰਸੈਂਟ ਮੇਰਾ ਕਸਟਮਰ ਮੂਵ ਕਰ ਗਿਆ ਸੀ ਆਸਟ੍ਰੇਲੀਆ 'ਚ। ਤੇ ਮੈਂ ਬੜਾ ਨਾ ਮਤਲਬ ਪਰੇਸ਼ਾਨ ਜਿਹੀ ਸੀ ਵੀ ਹਰ ਮਾੜੇ ਤੋਂ ਮਾੜਾ ਬੰਦਾ ਵੀ ਆਸਟ੍ਰੇਲੀਆ ਚਲਾ ਗਿਆ ਤੇ ਕਿਉਂ ਨਾ ਮੈਂ ਵੀ ਜਾਇਆ ਜਾਵਾਂ। ਤੇ ਮੈਂ ਘਰੇ ਗਿਆ ਖਾਣਾ ਖਾਣ ਤੇ ਮੇਰੇ ਮਦਰ ਨੇ ਵੇਖਿਆ ਵੀ ਇਹ ਬੜਾ ਉਦਾਸ ਜਿਹਾ, ਤੇ ਉਹਨਾਂ ਨੇ ਮੈਨੂੰ ਪੁੱਛਿਆ ਵੀ ਕੀ ਹੋਇਆ? ਤੇ ਮੈਂ ਇਹਨਾਂ ਨੂੰ ਕਿਹਾ ਵੀ ਮੈਂ ਨਾ ਬੜਾ ਫਸ ਜਿਹਾ ਗਿਆ ਵਾਂ, ਵੀ ਕਸਟਮਰ ਇੱਥੇ ਵੀ ਮੇਰਾ ਹੁਣ ਬਹੁਤ ਜ਼ਿਆਦਾ ਵਾ, ਵੀ ਕਾਰੋਬਾਰ ਵੀ ਵਧੀਆ ਚੱਲਿਆ ਵਾ, ਤੇ ਮੈਂ ਹੁਣ ਜੇ ਆਸਟ੍ਰੇਲੀਆ ਜਾਂਦਾ ਵਾਂ ਤੇ ਤਦ ਵੀ ਆ, ਤੇ ਮੈਂ ਮੈਨੂੰ ਸਮਝ ਹੀ ਨਹੀਂ ਲੱਗਦੀ ਵੀ ਮੈਂ ਕੀ ਕਰਾਂ। ਤੇ ਮੇਰੀਆਂ ਨਾ ਇੰਨੀਆਂ ਗੱਲਾਂ ਕਰਦਿਆਂ ਨਾ ਅੱਖਾਂ 'ਚ ਅੱਥਰੂ ਜਿਹੇ ਆ ਗਏ। ਤੇ ਮੇਰੇ ਮਾਤਾ ਜੀ ਨੇ ਮੈਨੂੰ ਮਤਲਬ ਪਿਆਰ ਨਾਲ ਇਹ ਗੱਲ ਕਹੀ ਵੀ ਕੋਈ ਨਹੀਂ, ਤੂੰ ਚਿੰਤਾ ਨਾ ਕਰ, ਵੀ ਅੱਜ ਤੋਂ ਬਾਅਦ ਤੂੰ ਵੀ ਸਾਰੀ ਦੁਨੀਆ ਘੁੰਮੇਗਾ, ਤੂੰ ਇੱਕ ਅੱਧਾ ਕੀ, ਤੂੰ ਸਾਰੀ ਦੁਨੀਆ ਘੁੰਮੇਗਾ। ਉਹ ਕਹਿੰਦੇ ਨਾ, ਮਾਂ ਦੀਆਂ ਅਸੀਸਾਂ ਕਿਸੇ ਵੇਲੇ ਬੰਦੇ ਨੂੰ ਤਾਰ ਦਿੰਦੀਆਂ। ਉਹ ਪਤਾ ਨਹੀਂ ਕਿਹੜੇ ਵੇਲੇ ਮਾਤਾ ਨੇ ਅਸੀਸ ਦਿੱਤੀ। ਉਸ ਤੋਂ ਬਾਅਦ ਤੁਸੀਂ ਯਕੀਨ ਮੰਨਿਓ, ਮੈਂ ਜਿਹੜੇ ਕੰਟਰੀ ਜਿੱਥੇ ਜਿੱਥੇ ਸੋਚਿਆ ਨਾ, ਉੱਥੇ ਉੱਥੇ ਮੈਂ ਪਹੁੰਚਦਾ ਗਿਆ ਤੇ ਰੱਬ ਵੱਲੋਂ ਮਾਇਆ ਦੀ ਵੀ ਕੋਈ ਕਮੀ ਨਹੀਂ ਆਈ ਤੇ ਬੜੇ ਥੋੜ੍ਹੇ ਜਿਹੇ ਪੈਸਿਆਂ ਦੇ ਵਿੱਚ ਹੀ ਮੈਂ ਪਹੁੰਚਦਾ ਰਿਹਾ।
ਹੂੰ। ਅੱਛਾ, ਮਤਲਬ ਕਿ ਕਿੰਨੇ ਕੁ ਪੈਸਿਆਂ ਦੇ ਵਿੱਚ ਕਿ ਇੰਨੀਆਂ ਕੰਟਰੀਆਂ ਘੁੰਮ ਚੁੱਕੇ ਹੋ ਹੁਣ ਤੱਕ, ਜੇ ਹਿਸਾਬ ਲਾਈਏ ਤੇ ਕਦੋਂ ਸ਼ੁਰੂਆਤ ਕੀਤੀ ਸੀ ਤੇ ਕਦੋਂ?
ਮੇਰੇ ਮੇਰੇ ਕੋਲ ਸਾਰਾ ਡਾਟਾ ਪਿਆ ਜੀ। ਤਕਰੀਬਨ ਸੱਤ ਲੱਖ ਨੂੰ ਮੈਂ ਕ੍ਰੋਸ ਨਹੀਂ ਕੀਤਾ ਹਾਲੇ ਤੱਕ। ਸੱਤ ਲੱਖ ਦੇ ਵਿੱਚ ਮੈਂ ਤੀਹ ਕੰਟਰੀ ਕੀਤੇ। ਹੁਣ ਤੁਸੀਂ ਕਹੋਗੇ ਵੀ ਇੰਨੇ ਘੱਟ ਪੈਸਿਆਂ 'ਚ ਕਿਉਂ?
ਹੂੰ।
ਕਿਉਂਕਿ ਮੈਂ ਵੀਜ਼ਾ ਵੀ ਆਪ ਲਵਾਉਣਾ ਵਾ, ਪਲੱਸ ਦੂਸਰੇ ਨੰਬਰ ਦੇ ਉੱਤੇ ਮੈਂ ਕੋਈ ਮੇਰੀਆਂ ਨਾ ਫਲੈਕਸੀਬਲ ਡੇਟਸ ਹੁੰਦੀਆਂ ਵਾ।
ਹੂੰ।
ਜ਼ਰੂਰੀ ਨਹੀਂ ਆ ਵੀ ਮੈਂ ਇਸ ਤਰੀਕ ਨੂੰ ਹੀ ਜਾਣਾ ਵਾ। ਮੈਂ ਉਦੋਂ ਜਾਂਦਾ ਜਦੋਂ ਸਭ ਤੋਂ ਸਸਤੀ ਟਿਕਟ ਹੁੰਦੀ ਹੈ ਤੇ ਮੈਂ ਇਹੋ ਜਿਹੇ ਮੌਕੇ ਦੇ ਉੱਤੇ ਇਹੋ ਜਿਹੇ ਕੰਟਰੀ 'ਚ ਜਾਣਾ ਵਾ ਵੀ ਜਿੱਥੋਂ ਦੋ ਤਿੰਨ ਕੰਟਰੀ ਮੈਂ ਨਾਲ ਲੈਂਡ ਬਾਰਡਰ ਕਰਕੇ ਵੀ ਕ੍ਰੋਸ ਕਰ ਸਕਾਂ।
ਹੂੰ।
ਕਈਆਂ ਦੇ ਵੀਜ਼ਾ ਔਨ ਅਰਾਈਵਲ ਹੁੰਦਾ ਵਾ।
ਹੂੰ।
ਤੇ ਜਦੋਂ ਆਪਾਂ ਸਾਰੀਆਂ ਚੀਜ਼ਾਂ ਪਲੈਨਿੰਗ ਕਰਕੇ ਚੱਲਦੇ ਆ ਨਾ, ਜੇ ਤੁਹਾਡਾ ਪੰਜਾਹ ਹਜ਼ਾਰ ਖਰਚਾ ਹੋਣਾ ਤੇ ਤੁਸੀਂ ਪੰਜਾਹ ਦੇ ਵਿੱਚ ਤਿੰਨ ਮੁਲਕ ਘੁੰਮ ਸਕਦੇ ਨੇ, ਤੇ ਪੰਜਾਹ ਦੇ ਵਿੱਚ ਤੁਸੀਂ ਆਮ ਪੈਕੇਜ ਵੇਖੋ ਇੱਕ ਅੱਧੇ ਮੁਲਕ ਦਾ ਹੀ ਦਿੰਦੇ ਆ।
ਅੱਛਾ, ਮਤਲਬ ਕਿ ਜੇ ਆਪਾਂ ਆਪ ਸਭ ਕੁਝ ਅਪਲਾਈ ਕਰਨਾ ਲੱਗ ਜਾਈਏ ਤੇ ਪੈਸਿਆਂ ਦੀ ਬੱਚਤ ਹੋ ਜਾਂਦੀ, ਇੰਨਾ ਪੈਸਾ ਨਹੀਂ ਲੱਗਦਾ ਤੇ ਆਰਾਮ ਨਾਲ ਮਤਲਬ ਘੱਟ ਖਰਚੇ ਦੇ ਵਿੱਚ ਅਸੀਂ ਜਾ ਸਕਦੇ।
ਬਿਲਕੁਲ, ਜੇ ਆਪਾਂ ਆਪਣੇ ਆਪ ਨੂੰ, ਬਾਡੀ ਸਾਡੀ ਫਲੈਕਸੀਬਲ ਆ, ਮੰਨ ਲਓ ਮੈਂ ਕਹਿੰਦਾ ਵੀ ਨਹੀਂ, ਮੈਂ ਆਪਣਾ ਕੈਂਪਿੰਗ ਵੀ ਕਰਨ ਨੂੰ ਤਿਆਰ ਹਾਂ, ਮੈਂ ਮਤਲਬ ਕਿ ਜੇ ਮੇਰਾ ਜ਼ਰੂਰਤ ਪਵੇ ਤੇ ਮੈਂ ਮਤਲਬ ਪਬਲਿਕ ਟਰਾਂਸਪੋਰਟ ਵੀ ਯੂਜ਼ ਕਰਨੀ।
ਹੂੰ।
ਨਾਰਮਲੀ ਮੈਂ ਨੱਬੇ ਪਰਸੈਂਟ ਪਬਲਿਕ ਟਰਾਂਸਪੋਰਟ ਯੂਜ਼ ਕਰਦਾ।
ਅੱਛਾ ਭਾਜੀ, ਅਹ, ਕੀ ਐਕਸਪਲੋਰ ਕੀ ਕਰਦੇ ਉੱਥੇ ਜਾ ਕੇ? ਕਿ ਕਿ ਹਰ ਇੱਕ ਕੰਟਰੀ ਨੂੰ ਪਹਿਲਾਂ ਤਾਂ ਜਾਣਨਾ ਹੀ ਬੜਾ ਮੁਸ਼ਕਿਲ ਹੁੰਦਾ ਕਿ ਮੈਂ ਕੰਟਰੀ ਚੱਲਣਾ, ਇੱਕ ਵੱਖਰੇ ਸ਼ਹਿਰ 'ਚ, ਵੱਖਰੇ ਦੇਸ਼ 'ਚ ਚੱਲਣਾ, ਜਿਹਦੀ ਭਾਸ਼ਾ ਵੀ ਵੱਖਰੀ, ਖਾਣ ਪੀਣ ਵੀ ਵੱਖਰਾ। ਆਖਰ ਕਿਸ ਤਰ੍ਹਾਂ ਇਹ ਸਭ ਕੁਝ ਮੈਨੇਜ ਕਿੱਦਾਂ ਕਰਦੇ?
ਇਹਦੇ ਵਿੱਚ ਇਸ ਤਰ੍ਹਾਂ ਵਾ ਵੀ ਮੇਰਾ ਨਾ ਪਹਿਲੇ ਤਾਂ ਮੈਂ ਨੋਰਮਲ ਉੱਥੇ ਦੇ ਕਲਚਰ ਵਾਸਤੇ ਜਾਂਦਾ ਹੈ, ਪਲੱਸ ਫਿਰ ਮੈਨੂੰ ਨਾ ਖਾਣੇ ਦਾ ਬਹੁਤ ਸ਼ੌਂਕ ਸੀ ਵੀ ਹਰ ਇੱਕ ਭਾਂਤ ਭਾਂਤ ਦੇ ਖਾਣੇ ਖਾਣੇ। ਜਦੋਂ ਮੈਂ ਹਰ ਜਗ੍ਹਾ ਦੇ ਉੱਤੇ ਜਾਂਦਾ, ਉੱਥੇ ਦੇ ਖਾਣੇ ਜਦੋਂ ਖਾਣੇ, ਪਲੱਸ ਫਿਰ ਇਹਦੇ ਨਾਲ ਉੱਥੇ ਦਾ ਕਲਚਰ, ਉੱਥੇ ਦੇ ਸਟੂਡੈਂਟ ਲਾਈਫ ਵੇਖਣੀ, ਉੱਥੇ ਦੇ ਮਤਲਬ ਬਿਜ਼ਨਸ ਦੇ ਤੌਰ ਦੇ ਉੱਤੇ ਵੀ ਇੰਡੀਆ ਤੋਂ ਆਪਾਂ ਕਿਹੜੀ ਚੀਜ਼ ਇੱਥੇ ਐਕਸਪੋਰਟ ਕਰ ਸਕਦੇ ਹਾਂ ਤੇ ਇੰਪੋਰਟ ਕਰ ਸਕਦੇ ਹਾਂ। ਮੇਰੇ ਕੋਲ ਇੰਪੋਰਟ ਐਕਸਪੋਰਟ ਦਾ ਲਾਇਸੈਂਸ ਵੀ ਆ। ਪਲੱਸ ਦੂਸਰੇ ਨੰਬਰ ਦੇ ਉੱਤੇ ਮੈਨੂੰ ਰਹਿੰਦਾ ਸੀ ਵੀ ਇੱਕ YouTube ਦਾ ਚੈਨਲ ਬਣਾ ਕੇ ਤੇ ਉਹ 'ਤੇ ਵੀ ਮੈਂ ਪਾਇਆ ਜਾਵੇ।
ਅੱਛਾ।
ਮੇਰਾ ਬੋਰਡਰਲੈਸ ਇੰਡੀਅਨ ਦੇ ਨਾਮ 'ਤੇ ਚੈਨਲ ਆ ਤੇ ਉਹਦੇ 'ਤੇ ਮੈਂ ਜਾ ਕੇ ਤੇ ਆਪਣੀਆਂ ਵੀਡੀਓਜ਼ ਵੀ ਤੁਸੀਂ ਮੇਰੀਆਂ ਵੇਖ ਸਕਦੇ ਹੋ।
ਹੂੰ।
ਕਾਫੀ ਘੁੰਮਦਾ ਰਿਹਾ, ਪਰ ਹੁਣ ਮੈਂ ਵੇਖਦਾ ਪਿਆ ਵੀ ਇਹਦੇ ਨਾਲ ਨਾਲ ਨਾ ਮੈਂ ਜਿਹੜਾ ਖਾਣੇ ਦੇ ਰਿਵਿਊ ਜਿਹੜੇ ਮੈਂ ਕਰਦਾ ਰਿਹਾ ਨਾ ਉੱਥੇ, ਉਹ ਵੀ ਆਪਣੇ ਚੈਨਲ 'ਤੇ ਪਾਇਆ ਜਾਵਾਂ ਤਾਂ ਕਿ ਲੋਕਾਂ ਨੂੰ ਖਾਣੇ ਬਾਰੇ ਤੇ ਟਰੈਵਲਿੰਗ ਬਾਰੇ ਵੀ ਪਤਾ ਲੱਗੇ।